ਸਵਾਗਤ ਹੈ ਜੀ Talwandi Bhai Times ਤੇ। ਤਲਵੰਡੀ ਭਾਈ ਸ਼ਹਿਰ ਦੇ ਜੀਰਾ ਰੋਡ ਤੇ ਬੰਦ ਪਏ ਪੈਟਰੋਲ ਪੰਪ ਦੇ ਸਾਹਮਣੇ ਪੈਂਦੀ ਕਲੋਨੀ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਤੇ ਰੱਖਿਆ ਗਿਆ। ਇਸ ਸ਼ੁਭ ਅਵਸਰ ਤੇ ਕਲੋਨੀ ਇਲਾਕੇ ਦੀ ਪ੍ਰਮੁੱਖ ਧਾਰਮਿਕ ਸ਼ਖਸੀਅਤ ਬਾਬਾ ਗੁਰਸੇਵਕ ਸਿੰਘ ਛੀਨੀ ਸਾਹਿਬ ਵਾਲਿਆਂ ਨੇ ਲਗਾਏ ਗਏ ਬੋਰਡ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਕਾਈ ਤਲਵੰਡੀ ਭਾਈ ਦੇ ਜਨਰਲ ਸਕੱਤਰ ਬਾਬੂ ਸਿੰਘ ਬਰਾੜ, ਜਗਜੀਤ ਸਿੰਘ ਬਰਾੜ, ਸਿਮਰਨਜੀਤ ਸਿੰਘ ਬਰਾੜ, ਗੁਰਸੇਵਕ ਸਿੰਘ ਬਰਾੜ, ਛਿੰਦਰ ਸਿੰਘ ਮਿਸਤਰੀ, ਸੋਨੀ ਧਾਲੀਵਾਲ, ਸੋਨੀ ਮਿਸਤਰੀ ਆਦਿ ਕਲੋਨੀ ਵਸਨੀਕ ਮੌਜੂਦ ਸਨ।
ਹਾਂਜੀ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜੋ ਕਿ ਅੱਜ ਇਸ ਕਲੋਨੀ ਦਾ ਨਾਮ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਾਂ 'ਤੇ ਰੱਖਿਆ ਗਿਆ ਹੈ। ਇਸ ਕਲੋਨੀ ਦਾ ਅੱਜ ਬੋਰਡ ਲਗਾਇਆ ਗਿਆ।
ਠੀਕ ਹੈ ਜੀ।
ਆਂਢੀ ਗੁਆਂਢੀ ਸਾਰੇ ਪਤਵੰਤੇ ਸੱਜਣ ਇਕੱਤਰ ਹੋ ਕੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਬੋਰਡ ਲਗਾਇਆ ਗਿਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਅੱਜ ਜੀ ਸਬ ਤਹਿਸੀਲ ਤਲਵੰਡੀ ਭਾਈ, ਸਾਡਾ ਸ਼ਹਿਰ ਬਹੁਤ ਵਧੀਆ ਸ਼ਹਿਰ ਹੈ।
ਠੀਕ ਹੈ ਜੀ। ਜੀ।
ਇਸ ਸ਼ਹਿਰ ਦੇ ਤਲਵੰਡੀ ਜੀਰਾ ਰੋਡ ਦੇ ਉੱਪਰ ਜਿਹੜਾ ਬੰਦ ਪਿਆ ਪੈਟਰੋਲ ਪੰਪ, ਉਹਦੇ ਬਿਲਕੁਲ ਆਪੋਜੀਟ ਨੇੜੇ ਅਜੀਜ਼ ਹੋਟਲ, ਉੱਥੇ ਸਾਡੇ ਸਾਰੇ ਸੰਗਤਾਂ ਦੀ ਰਿਹਾਇਸ਼ ਹੈ ਤੇ ਅਸੀਂ ਸਰਬਸੰਮਤੀ ਦੇ ਨਾਲ ਸਾਰਿਆਂ ਦੇ ਨਾਲ ਫੈਸਲਾ ਕਰਕੇ ਤੇ ਸਾਡੇ ਵਿੱਚ ਜਿਹੜਾ ਹੈਗਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੰਤ ਬਾਬਾ ਗੁਰਸੇਵਕ ਸਿੰਘ ਜੀ ਮੌਜੂਦ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਇਸ ਆਪਦੀ ਕਲੋਨੀ ਦਾ ਨਾਂ ਸ੍ਰੀ ਗੁਰੂ ਰਾਮਦਾਸ ਨਗਰ ਰੱਖਿਆ ਤੇ ਸਾਰੇ ਨਗਰ ਨਿਵਾਸੀ ਤਲਵੰਡੀ ਭਾਈ ਦੇ ਆਉਣ ਜਾਣ ਵਾਲੇ ਦੂਰੋਂ ਨੇੜਿਓਂ ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਜਿਹੜਾ ਇਸ ਇਹਦਾ ਨਾਂ ਗੁਰੂ ਰਾਮਦਾਸ ਦੇ ਨਾਮ ਨਾਲ ਜਾਣਿਆ ਜਾਵੇ, ਕਿਉਂਕਿ ਅਸੀਂ ਇਹ ਨਾਂ ਇਸ ਕਰਕੇ ਚੂਜ਼ ਕੀਤਾ ਕਿ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ ਸੀ ਤੇ ਉਹਨਾਂ ਦੇ ਨਾਂ ਦੇ ਉੱਤੇ ਅਸੀਂ ਇਹ ਆਪਣਾ ਆਪਣੇ ਨਗਰ ਦਾ, ਆਪਣੇ ਕਲੋਨੀ ਦਾ ਨਾਂ ਰੱਖਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। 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 ਠੀਕ।
ਤੇ ਉਹ ਜਿਹੜੀ ਹੈ ਮੇਰਾ ਖਿਆਲ ਹੈ ਵੀ ਅੱਜ ਤੋਂ ਕੋਈ ਪੰਜਾਹ ਸਾਲ ਪਚਵੰਜਾ ਸਾਲ ਕਿਸੇ ਕਲਮ ਨੇ ਬਹੁਤ ਸੋਹਣਾ ਲਿਖਿਆ ਸੀ ਕਿ ਜੁਗ ਜੁਗ ਵਸਦੀ ਰਵੇ ਗੁਰੂ ਰਾਮਦਾਸ ਤੇਰੀ ਨਗਰੀ।
ਠੀਕ ਹੈ। ਜੀ।
ਤੇ ਅਸੀਂ ਜਿਹੜਾ ਹੈਗਾ ਗੁਰੂ ਰਾਮਦਾਸ ਦੇ ਅੱਗੇ ਅਰਜ਼ੋਈ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਨਗਰੀ ਤੇ ਸਾਡੀ ਕਲੋਨੀ ਤੇ ਆਪਦੇ ਮਿਹਰ ਭਰਿਆ ਹੱਥ ਰੱਖੀ ਔਰ ਸਾਰੀਆਂ ਸੰਗਤਾਂ ਦਾ ਸਹਿਯੋਗ ਹੈ ਨਾਲ ਤੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਖਾਸ ਕਰਕੇ ਬਾਬਾ ਜੀ ਨੇ ਜਿਹੜਾ ਇਹ ਟਾਈਮ ਕੱਢਿਆ, ਸੰਤ ਬਾਬਾ ਗੁਰਸੇਵਕ ਸਿੰਘ ਜੀ ਨੇ, ਤੇ ਸਾਰੇ ਸੰਗਤ ਦਾ ਤਹਿ ਦਿਲ ਤੋਂ ਧੰਨ ਧੰਨਵਾਦ ਹੈ।
ਠੀਕ ਹੈ ਜੀ। ਜੀ।
ਚੱਲ ਕੇ ਆਏ, ਹਰ ਕਦਮ ਸਾਡੇ ਸਿਰ ਮੱਥੇ ਤੇ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।